ਸੀਨੀਅਰ ਪੁਲਿਸ ਅਧਿਕਾਰੀਆਂ ਦੀਆਂ ਹਦਾਇਤਾਂ ਤੇ ਥਾਣਾ ਫਿਲੌਰ ਦੀ ਪੁਲਿਸ ਨੂੰ ਉਸ ਵੇਲੇ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਰਾਹ ਜਾਂਦੇ ਲੋਕਾਂ ਤੋਂ ਲੁੱਟ-ਖੋਹ ਕਰਨ ਵਾਲੇ ਲੁਟੇਰਿਆਂ ਨੂੰ ਤੇਜ਼ਧਾਰ ਹਥਿਆਰਾਂ ਸਮੇਤ ਕਾਬੂ ਕੀਤਾ। ਮੀਡੀਆ ਨਾਲ ਵਧੇਰੀ ਜਾਣਕਾਰੀ ਸਾਂਝੀ ਕਰਦਿਆਂ ਡੀਐਸਪੀ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਕਿ ਫਿਲੌਰ ਏਰੀਆ ਵਿੱਚ ਲੁੱਟ-ਖੋਹ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਹਨ, ਜਿਸ ਤੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਨੂੰ ਇਨ੍ਹਾਂ ਵਾਰਦਾਤਾਂ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਹਦਾਇਤ ਕੀਤੀ ਸੀ, ਜਿਸ ਤੇ ਵੱਖ-ਵੱਖ ਕੇਸਾਂ ਵਿੱਚ ਦੋਸ਼ੀ ਸਾਰਥਿਕ ਪੁੱਤਰ ਸਟੀਫਨ ਵਾਸੀ ਮੁਹੱਲਾ ਉੱਚੀ ਘਾਟੀ ਥਾਣਾ ਫਿਲੌਰ, ਜਿਸ ਨੇ ਰਾਤ ਸਮੇਂ ਪਿੰਡ ਪਾਲਾ ਤੋਂ ਸ਼ਾਹਪੁਰ ਨੂੰ ਜਾਂਦੇ ਸਮੇਂ ਆਪਣੇ ਸਾਥੀਆਂ ਨਾਲ ਮਿਲ ਕੇ ਰਾਜਨ ਪੁੱਤਰ ਹਰਬੰਸ ਲਾਲ ਵਾਸੀ ਪਿੰਡ ਸ਼ਾਹਪੁਰ ਪਾਸੋਂ 8000 ਰੁਪਏ, ਉਸ ਦੀ ਪਤਨੀ ਦੀਆਂ ਸੋਨੇ ਦੀਆਂ ਵਾਲੀਆਂ ਅਤੇ ਪਰਸ ਵਿੱਚੋਂ 2000 ਰੁਪਏ ਖੋਹ ਕੀਤੇ ਸਨ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸੇ ਤਰ੍ਹਾਂ ਦੋਸ਼ੀ ਵਿਕਾਸ ਉਰਫ ਬੋਬੀ ਪੁੱਤਰ ਜਗਦੀਸ਼ ਕੁਮਾਰ ਵਾਸੀ ਮੁਹੱਲਾ ਰਵਿਦਾਸਪੁਰਾ ਫਿਲੌਰ ਜ਼ਿਲ੍ਹਾ ਜਲੰਧਰ, ਜਿਸ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਮਨੀਸ਼ ਕੁਮਾਰ ਪੁੱਤਰ ਹਰਮੇਸ਼ ਲਾਲ ਵਾਸੀ ਰੁੜਕਾ ਖੁਰਦ ਪਾਸੋਂ 5000 ਰੁਪਏ ਦੀ ਖੋਹ ਕੀਤੀ ਸੀ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਜਦਕਿ ਸਰਬਜੀਤ ਕੌਰ ਪਤਨੀ ਕਮਲਜੀਤ ਵਾਸੀ ਮੁਲਤਾਨੀ ਮੁਹੱਲਾ ਫਿਲੌਰ ਜ਼ਿਲ੍ਹਾ ਜਲੰਧਰ ਪਾਸੋਂ 10,000 ਰੁਪਏ ਦੀ ਖੋਹ ਕਰਨ ਵਾਲੇ ਦੋਸ਼ੀ ਗੌਰਵ ਕੁਮਾਰ ਉਰਫ ਭਗਤਾ ਪੁੱਤਰ ਰਾਜਕੁਮਾਰ ਵਾਸੀ ਮੁਹੱਲਾ ਪੰਡੇਰਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲੋਕ ਹਾਈਵੇ ਫਿਲੌਰ ਰੇਲਵੇ ਲਾਈਨ ਨਜ਼ਦੀਕ ਝਾੜੀਆਂ ਵਿੱਚ ਲੁਕ ਛਿਪ ਕੇ ਬੈਠ ਜਾਂਦੇ ਸੀ ਅਤੇ ਰਾਤ ਸਮੇਂ ਦਾਤਰ ਦੀ ਨੋਕ ਤੇ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਪਾਸੋਂ ਪੈਸੇ ਅਤੇ ਮੋਬਾਈਲ ਖੋਹ ਲੈਂਦੇ ਸੀ। ਪੁਲਿਸ ਨੇ ਇਹਨਾਂ ਖਿਲਾਫ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ ਹਨ। ਫਿਲੌਰ ਤੋਂ ਸੁਸ਼ੀਲ ਅਹੂਜਾ ਦੇ ਨਾਲ ਰਾਜਕੁਮਾਰ ਨੰਗਲ ਦੀ ਰਿਪੋਰਟ।
ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖੱਕ ਵੱਲੋਂ ਚਲਾਈ ਗਈ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੇ ਵਿੱਚ ਐਸਐਚਓ ਸਾਡੇ ਇੰਸਪੈਕਟਰ ਸਰਦਾਰ ਸੁਖਦੇਵ ਸਿੰਘ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇਹ ਮੁਹਿੰਮ, ਕਾਫੀ ਦਿਨਾਂ ਤੋਂ ਸ਼ਿਕਾਇਤਾਂ ਆਉਂਦੀਆਂ ਸੀ ਵੀ ਕਾਫੀ ਲੁੱਟਾਂ ਖੋਹਾਂ ਹੋ ਰਹੀਆਂ ਨੇ, ਜਿਨ੍ਹਾਂ ਨੇ ਇਹਨਾਂ ਦੀ ਟੀਮ ਬਣਾਉਣ ਤੋਂ ਬਾਅਦ ਇਹਨਾਂ ਨੇ ਬੜੀ ਅੱਛੀ ਉਪਲਬਧੀ ਪ੍ਰਾਪਤ ਕੀਤੀ ਆ। ਇੱਕ ਵਾਰਦਾਤ ਜਿਹੜੀ ਸੀ, ਉਹ ਕੁਝ ਅਰਸੇ ਤੋਂ ਚੱਲ ਰਹੀ ਸੀ ਮੇਨ ਜੀਟੀ ਰੋਡ ਦੇ ਉੱਤੇ। ਲੋਕਾਂ ਨੂੰ, ਰਾਹਗੀਰਾਂ ਨੂੰ ਜਦੋਂ ਰੁਕਦੇ ਸਨ, ਕੋਈ ਪਾਣੀ ਪੀਣ ਤੇ ਜਾਂ ਕੋਈ ਪੈਸੇ ਰੁਕਦੇ ਸਨ, ਤਾਂ ਉਹਨਾਂ ਨੂੰ ਲੁੱਟ ਲੈਂਦੇ ਸੀ ਦਾਤਰਾਂ ਦੀ ਨੋਕ ਦੇ ਉੱਤੇ। ਉਹਨਾਂ ਦੇ ਦੋ ਮੈਂਬਰ ਅਸੀਂ ਆਲਰੇਡੀ ਫੜੇ ਸੀ ਤੇ ਹੁਣ ਉਹਨਾਂ ਦਾ ਮੈਂਬਰ ਬੌਬੀ ਜਿਹੜਾ, ਉਹਨੂੰ ਗ੍ਰਿਫਤਾਰ ਕੀਤਾ ਹੈਗਾ। ਇਹਦੇ ਤੇ ਆਲਰੇਡੀ ਜਿਹੜੇ ਮੁਕੱਦਮੇ ਦਰਜ ਹੈਗੇ ਆ। ਇਸ ਤੋਂ ਇੱਕ ਹੋਰ ਵਾਰਦਾਤਾਂ ਸ਼ਹਿਰ ਦੇ ਅੰਦਰਲੇ ਪਾਸੇ ਕਾਫੀ ਚੱਲ ਰਹੀਆਂ ਸੀ, ਜਿਹਦੇ ਵਿੱਚ ਨਵਾਂ ਮੁਕੱਦਮਾ ਅਸੀਂ ਦਰਜ ਕੀਤਾ ਸੀ 230 ਨੰਬਰ। ਤੇ ਇਹਦੇ 'ਚ ਗੌਰਵ ਜਿਹੜਾ, ਉਹਨੂੰ ਗ੍ਰਿਫਤਾਰ ਕੀਤਾ ਹੈਗਾ। ਉਹਦੇ ਨਾਲ ਇੱਕ ਮੋਟਾ ਹੈਗਾ, ਉਹਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਕਰੀਬ ਜਿਹੜੀਆਂ ਫਿਲੌਰ ਦੇ ਏਰੀਏ ਦੇ ਵਿੱਚ, ਲੁਧਿਆਣੇ ਦੇ ਏਰੀਏ ਵਿੱਚ ਤੇ ਗੁਰਾਇਆਂ ਦੇ ਏਰੀਏ ਵਿੱਚ 25 ਵਾਰਦਾਤਾਂ ਜਿਹੜੀਆਂ ਉਹ ਟਰੇਸ ਕੀਤੀਆਂ ਗਈਆਂ ਨੇ।
ਜੀ ਜੀ ਸਰ, ਜਿਹੜਾ ਤੁਸੀਂ ਜੀਟੀ ਰੋਡ ਤੇ ਜਿਹੜੇ ਵਾਰਦਾਤ ਕਰਦੇ ਸੀ ਉਹਨਾਂ ਕੋਲ ਸਰ ਕੀ ਬਰਾਮਦ ਕੀਤਾ ਹੈਗਾ?
ਉਹਨਾਂ ਕੋਲੋਂ ਅਸੀਂ ਇੱਕ ਦਾਤਰ ਬਰਾਮਦ ਕੀਤਾ ਹੈਗਾ ਤੇ ਇੱਕ ਪਰਸ ਬਰਾਮਦ ਕੀਤਾ, ਇੱਕ ਮੋਬਾਈਲ ਕੀਤਾ ਹੈਗਾ ਜੀ।
ਠੀਕ ਹੈ ਸਰ, ਇਹ ਗਰੋਹ ਦੇ ਕਿੰਨੇ ਮੈਂਬਰ ਸੀ ਸਰ ਸਾਰੇ?
ਇਹ ਗਰੋਹ ਦੇ ਚਾਰ ਮੈਂਬਰ ਨੇ, ਤਿੰਨ ਗ੍ਰਿਫਤਾਰ ਹੋ ਚੁੱਕੇ ਨੇ, ਇੱਕ ਜਿਹੜਾ ਹਜੇ ਗ੍ਰਿਫਤਾਰੀ ਤੋਂ ਬਚਿਆ ਹੋਇਆ ਹੈ।
ਠੀਕ ਹੈ, ਇੱਕ ਜਿਹੜਾ ਸ਼ਹਿਰ ਦੇ ਅੰਦਰ ਵਾਰਦਾਤਾਂ ਸਰ ਹੁੰਦੀਆਂ ਸੀ, ਤੁਸੀਂ ਦੋ ਬੰਦਿਆਂ ਦਾ ਨਾਮ ਲਿਆ ਹੈਗਾ ਵੀ ਇੱਕ ਬੋਬੀ, ਇੱਕ ਮੋਟਾ ਹੈਗਾ।
ਜੀ। ਇਹਦੇ 'ਚ
ਸਰ, ਮੋਟਾ ਵੀ ਗ੍ਰਿਫਤਾਰ ਕਰ ਲਿਆ ਗਿਆ?
ਨਹੀਂ, ਮੋਟੇ ਤੇ ਅਸੀਂ ਛਾਪਾਮਾਰੀ ਕਰ ਰਹੇ ਹਾਂ, ਗੌਰਵ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਹੈਗਾ।
ਠੀਕ ਹੈ ਜੀ।
ਤੇ ਇਹਦੇ ਨਾਲ ਜਿਹੜਾ ਵਾ ਛੋਟੀਆਂ ਵਾਰਦਾਤਾਂ, ਵੱਡੀਆਂ ਵਾਰਦਾਤਾਂ ਜਿੰਨੀਆਂ ਵੀ ਕਰਦੇ ਸੀ, ਇਹ ਮਾੜੇ ਅਨਸਰ ਸੀ। ਇਹਨਾਂ ਦੀ ਜਿਹੜਾ ਪ੍ਰੀਵੀਅਸ ਹਿਸਟਰੀ ਆ, ਉਹਦੇ ਵਿੱਚ ਵੀ ਇਹਨਾਂ ਤੇ ਮੁਕੱਦਮੇ ਦਰਜ ਸਨ ਤੇ ਇਹਦੀ ਕਾਫੀ ਮਿਹਨਤ ਕਰਕੇ ਇੰਸਪੈਕਟਰ ਸੁਖਦੇਵ ਸਿੰਘ ਜਿਹੜੇ SHO ਨੇ ਫਿਲੌਰ ਤੇ ਉਹਨਾਂ ਦੀ ਟੀਮ ਨੇ ਇਹ ਪ੍ਰਸ਼ੰਸਾ ਵਾਲਾ ਕੰਮ ਕੀਤਾ।